ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੌਜੂਦਾ ਸਿਚੁਏਸ਼ਨ ਆ, ਉਹ ਲਗਾਤਾਰ ਗੰਭੀਰ ਹੁੰਦੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਚਰਚਾਵਾਂ ਅਲੱਗਾ ਕਿਸਮ ਦੀਆਂ ਚੱਲ ਰਹੀਆਂ। ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਪ੍ਰਕਿਰਿਆ ਦੇ ਵਿੱਚ ਜੁਟਿਆ ਹੋਇਆ। ਉਸ ਤੋਂ ਬਾਅਦ ਇੱਕ ਮਾਰਚ ਨੂੰ ਨਵੇਂ ਪ੍ਰਧਾਨ ਦੀ ਚੋਣ ਹੋਣੀ ਆ। ਬਹੁਤ ਕੁਝ ਔਨ the stake ਹੈਗਾ, ਬਹੁਤ ਕੁਝ ਚੱਲਦਾ ਪਿਆ ਔਰ ਉਸੇ ਚੀਜ਼ ਨੂੰ ਲੈ ਕੇ ਜੋ ਚਰਚਾਵਾਂ ਨੇ, ਉਹਦੇ ਵਿੱਚ ਤਾਂ ਆਹੀ ਕਿਹਾ ਜਾ ਰਿਹਾ ਕਿ ਅਕਾਲੀ ਦਲ ਨੇ ਹੁਕਮਨਾਮਿਆਂ ਦੀ ਤੋਹੀਨ ਕੀਤੀ ਹੈ, ਅਕਾਲੀ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਤੋਹੀਨ ਕੀਤੀ ਹੈ। ਇਹ ਇਲਜ਼ਾਮ ਲੱਗ ਰਹੇ ਆ ਅਕਾਲੀ ਦਲ ਦੇ ਉੱਤੇ ਔਰ ਇੱਥੇ ਇੱਕ ਆਸ, ਇੱਕ ਉਮੀਦ ਬੱਝ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ। ਜਿੰਨੀ ਵਾਰ ਵੀ ਚਰਚਾਵਾਂ ਹੁੰਦੀਆਂ ਨੇ, ਹਰ ਵਾਰ ਇੱਕੋ ਗੱਲ ਕਹੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਨੂੰ ਕਨਫਿਊਜ਼ਨ ਦੂਰ ਕਰਨੀ ਪਵੇਗੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲ ਆਸ ਦੀ ਨਿਗਾਹ ਨਾਲ ਤਾਂ ਵੇਖਿਆ ਜਾ ਰਿਹਾ ਕਿ ਘੱਟੋ ਘੱਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਨਫਿਊਜ਼ਨ ਦੂਰ ਕਰ ਦੇਣ। ਹੁਣ ਕਨਫਿਊਜ਼ਨ ਕਿਸ ਗੱਲ ਦੀ ਹੈ? ਕਨਫਿਊਜ਼ਨ ਬਹੁਤ ਸਾਰੀਆਂ ਚਰਚਾਵਾਂ ਦੀ ਹੈ, ਕਨਫਿਊਜ਼ਨ ਬਹੁਤ ਸਾਰੇ ਮਸਲਿਆਂ ਦੀ ਹੈ। ਇਸ ਵੇਲੇ ਇੱਕ ਪਾਸੇ ਡਾਕਟਰ ਦਲਜੀਤ ਚੀਮਾ, ਜਿਵੇਂ ਕਿ ਸੀਨੀਅਰ ਪੱਤਰਕਾਰ ਦਾਅਵਾ ਕਰਦੇ ਹੈ ਕਿ ਉਹਨਾਂ ਨੇ ਕਿਹਾ ਸੀ ਕਿ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਨਵੀਂ ਭਰਤੀ ਕਰਨ ਦੀ ਇਜਾਜ਼ਤ ਦਿੱਤੀ ਹੈ ਜਾਂ ਉਹਨਾਂ ਨੇ ਹਾਮੀ ਭਰ ਦਿੱਤੀ ਹੈ, ਹਰੀ ਝੰਡੀ ਦੇ ਦਿੱਤੀ ਹੈ, ਪਰ ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਜਦੋਂ ਬਿਆਨ ਦਿੰਦੇ ਨੇ ਤੇ ਉਦੋਂ ਉਹ ਕਹਿੰਦੇ ਆ ਕਿ ਸਿੰਘ ਸਾਹਿਬ ਇਸ ਭਰਤੀ ਪ੍ਰਕਿਰਿਆ ਤੋਂ ਨਾ ਖੁਸ਼ ਨੇ ਜਾਂ ਫਿਰ ਉਹਨਾਂ ਨੇ ਇਸ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਹੁਣ ਅਸਲ ਦੇ ਵਿੱਚ ਹੈ ਕੀ ਗੱਲ? ਇਸ ਕਨਫਿਊਜ਼ਨ ਨੂੰ ਕੋਈ ਨਾ ਕੋਈ ਤਾਂ ਦੂਰ ਕਰੇ। ਹਾਲਾਂਕਿ ਹੁਣ ਤੱਕ ਜਿਹੜੇ ਬਿਆਨ ਸਾਹਮਣੇ ਆਏ ਨੇ, ਉਹ ਸਿਰਫ ਲੀਡਰਾਂ ਨੇ ਬੋਲੇ ਨੇ, ਭਾਵੇਂ ਉਹ ਅਕਾਲੀ ਦਲ ਦੇ ਲੀਡਰ ਹੋਣ, ਉਹਨਾਂ ਦੇ ਵਿੱਚ ਵੀ ਡਾਕਟਰ ਦਲਜੀਤ ਚੀਮਾ ਸਭ ਤੋਂ ਪਹਿਲਾਂ ਔਰ ਉਸ ਤੋਂ ਬਾਅਦ ਸੁਧਾਰ ਲਹਿਰ ਦੇ ਲੀਡਰ, ਪਰ ਅਜੇ ਤੱਕ ਨਾ ਤਾਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕੁਝ ਬੋਲੇ ਨੇ, ਨਾ ਹੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਕੁਝ ਬੋਲੇ ਨੇ। ਅਜੇ ਤੱਕ ਕੋਈ ਵੀ ਬਿਆਨ ਨਹੀਂ ਆਇਆ ਕਿ ਉਹ ਨਵੀਂ ਭਰਤੀ ਪ੍ਰਕਿਰਿਆ ਦੇ ਬਾਰੇ ਕੀ ਸੋਚਦੇ ਨੇ। ਹਾਲਾਂਕਿ ਜਦੋਂ ਇੱਕ ਬਿਆਨ ਆਇਆ ਸੀ, ਉਸ ਵੇਲੇ ਸਿੰਘ ਸਾਹਿਬ ਨੇ ਕਿਹਾ ਸੀ ਕਿ ਉਹ ਸਵਾਗਤ ਕਰਦੇ ਨੇ ਨਵੀਂ ਭਰਤੀ ਪ੍ਰਕਿਰਿਆ ਦਾ, ਪਰ ਦੂਜੇ ਪਾਸੇ ਸੱਤ ਮੈਂਬਰੀ ਕਮੇਟੀ ਬਰਕਰਾਰ ਹੋਣ ਦੀ ਵੀ ਗੱਲ ਉਹਨਾਂ ਨੇ ਵਾਰ-ਵਾਰ ਕਹੀ ਸੀ। ਕਿਤੇ ਨਾ ਕਿਤੇ ਇਹ ਕਨਫਿਊਜ਼ਨਸ ਤਾਂ ਅਜੇ ਤੱਕ ਬਰਕਰਾਰ ਨੇ। ਉਸੇ ਤਰ੍ਹਾਂ ਇਹ ਕਨਫਿਊਜ਼ਨਸ ਪੈਦਾ ਵੀ ਹੋ ਰਹੀਆਂ ਨੇ ਔਰ ਇਹਨਾਂ ਦਾ ਨਿਪਟਾਰਾ ਹੋਣਾ ਬਹੁਤ ਜ਼ਰੂਰੀ ਹੈ, ਜਿਸ ਵਾਸਤੇ ਕਲੈਰਿਟੀ ਹੋਣੀ ਇਸ ਚੀਜ਼ ਦੀ ਜ਼ਰੂਰਤ ਪੇਸ਼ ਆ ਰਹੀ ਹੈ। ਫਿਲਹਾਲ ਸਿੰਘ ਸਾਹਿਬ ਦੇ ਵੱਲ ਅਪੀਲ ਹੁੰਦੀ ਨਜ਼ਰ ਆ ਰਹੀ ਹੈ ਕਿ ਇਹ ਕਨਫਿਊਜ਼ਨ ਦੂਰ ਕਰਨੀ ਚਾਹੀਦੀ ਹੈ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਕੀ ਸਿੰਘ ਸਾਹਿਬ ਦਾ ਇਸ ਉੱਤੇ ਕੋਈ ਬਿਆਨ ਆਵੇਗਾ, ਕੋਈ ਪ੍ਰਤੀਕਰਮ ਆਵੇਗਾ, ਇਹ ਵੀ ਵੇਖਣ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।